ਖੁੱਲਾ ਸੱਦਾ ਸਾਰੇ ਕਲਾਕਾਰਾਂ ਨੂੰ ਕਿ ਜਿਹਦੇ ਵਿੱਚ ਵੀ ਵਧੀਆ ਟੈਲੈਂਟ ਹੋਇਆ, ਉਹਨਾਂ ਨੂੰ ਇਹ ਮੌਕਾ ਦੇਣਗੇ। ਨਵੇਂ ਕਲਾਕਾਰਾਂ ਨੂੰ ਮੌਕਾ ਦੇ ਰਹੇ ਨੇ ਬਾਜਵਾ ਸਾਹਿਬ, ਇਹ ਸਭ ਤੋਂ ਵਧੀਆ ਗੱਲ ਹੈ। ਸਾਨੂੰ ਵੀ ਲੱਗਦਾ ਹੁੰਦਾ ਕਿ ਸਾਡੇ ਨਾਲ ਜਿਹੜੇ ਕੋਈ ਨਵੇਂ ਚਿਹਰੇ ਕੰਮ ਕਰਨ ਤਾਂ ਹੋਰ ਜ਼ਿਆਦਾ ਵਧੀਆ ਹੈ। ਨਵਾਂ ਟੈਲੈਂਟ ਆਊਗਾ ਤਾਂ ਇੰਡਸਟਰੀ ਹੋਰ ਵਧੂ ਫੁੱਲੂਗੀ, ਕਿਉਂਕਿ ਹਮੇਸ਼ਾ ਪੁਰਾਣਿਆਂ ਨੇ ਨਹੀਂ ਚਾਹੇ ਨਵਿਆਂ ਦੇ ਵੀ ਆਉਣਾ ਹੁੰਦਾ। ਸੋ ਸਭ ਤੋਂ ਵਧੀਆ ਗੱਲ ਹੈ, ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਹੈ, ਜਿੰਨੀਆਂ ਵੀ ਮੈਂ ਫਿਲਮਾਂ ਕਰਦਾ, ਮੇਰੇ ਨਾਲ ਘੱਟ ਤੋਂ ਘੱਟ 5-7 ਕਲਾਕਾਰ ਜ਼ਰੂਰ ਨਵੇਂ ਹੁੰਦੇ ਆ। ਸੋ ਇਹ ਬਹੁਤ ਵੱਡੀ ਗੱਲ ਹੈ ਔਰ ਖੁੱਲਾ ਸੱਦਾ ਸਾਰੇ ਕਲਾਕਾਰਾਂ ਨੂੰ ਕਿ ਜਿਹਦੇ ਵਿੱਚ ਵੀ ਵਧੀਆ ਟੈਲੈਂਟ ਹੋਇਆ, ਉਹਨਾਂ ਨੂੰ ਇਹ ਮੌਕਾ ਦੇਣਗੇ। ਇਹ ਬਹੁਤ ਚੰਗੀ ਸੋਚ ਹੈ ਔਰ ਨਵ ਬਾਜਵਾ ਜੀ ਬਹੁਤ ਹੀ ਵਧੀਆ ਪ੍ਰੋਡਿਊਸਰ, ਬਹੁਤ ਹੀ ਵਧੀਆ ਡਾਇਰੈਕਟਰ, ਰਾਈਟਰ, ਮੇਕਰ ਤੇ ਸਭ ਤੋਂ ਵਧੀਆ ਗੱਲ, ਇਨਸਾਨ ਬਹੁਤ ਵਧੀਆ ਨੇ। ਇਹਨਾਂ ਦਾ ਸਾਰੇ ਜਿੰਨੇ ਵੀ ਕਲਾਕਾਰ, ਜਿਹਨੇ ਵੀ ਇਹਨਾਂ ਨਾਲ ਕੰਮ ਕਰ ਲਿਆ, ਤਾਂ ਮੇਰਾ ਖਿਆਲ ਹੈ ਉਹ ਵਾਰ-ਵਾਰ ਇਹਨਾਂ ਨਾਲ ਕੰਮ ਕਰਦਾ। ਉਹ ਇਸੇ ਗੱਲ ਦੀ ਨਿਸ਼ਾਨੀ ਹੁੰਦੀ ਹੈ, ਜਦੋਂ ਕਿਸੇ ਵੀ ਕੋਈ ਬੰਦੇ ਨੂੰ ਕੋਈ ਰਿਪੀਟ ਕਰਦਾ ਤਾਂ ਉਹਦੇ 'ਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ। ਸੋ ਸਾਨੂੰ ਵੀ ਚੰਗਾ ਲੱਗਦਾ ਇਹਨਾਂ ਨਾਲ ਕੰਮ ਕਰਨਾ। ਸੋ ਮੇਰੇ ਵੱਲੋਂ ਸਾਰੀ ਟੀਮ ਨੂੰ, ਸਾਰੇ ਨਵੇਂ ਕਲਾਕਾਰਾਂ ਨੂੰ, ਡਾਇਰੈਕਟਰ ਸਾਹਿਬਾਨਾਂ ਨੂੰ ਤੇ ਬਾਜਵਾ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।